ਆਹ ਗੱਭਰੂ ਕਹਿੰਦੇ ਸ਼ੰਕਰ ਜਹਾਜ਼ ਹੈ, ਮੂਹਰੇ ਕਹਿੰਦੇ ਕੌਣ ਹੈ? ਇਧਰਲੇ ਬੰਨੇ ਰਾਜਾ ਪੱਧਰੀ ਵਾਲਾ ਖੇਡਿਆ ਇੰਗਲੈਂਡ, ਜਸਪਾਲ ਤਾਰਪੁਰ ਦੀ ਟੀਮ ਲਈ ਖੇਡਿਆ, ਜੱਗੇ ਦਿਆਲ ਦੀ ਟੀਮ ਲਈ ਖੇਡਿਆ, ਰਜਿੰਦਰਪਾਲ ਖਰਲਾ ਵਾਲੇ ਦੀ ਟੀਮ ਲਈ ਖੇਡਿਆ। ਇਧਰਲੇ ਬੰਨੇ ਚੋਲਾ ਸਾਹਿਬ ਦੀ ਧਰਤੀ ਦਾ ਕਹਿੰਦੇ ਬਾਪੂ ਕਪੂਰ ਸਿੰਘ ਦਾ ਪੋਤਾ, ਮਾਂ ਸੁਖਜੀਤ ਕੌਰ ਦਾ ਪੁੱਤਰ, ਮਾਨ ਹੈ ਕੁਲਵੰਤ ਸਿੰਘ ਜੀ ਨੂੰ। ਏ ਆਹ ਦੁਨੀਆ ਨਚਾਉਣ ਵਾਲੇ ਜੱਫੇ ਆ, ਆਹ ਦੁਨੀਆ ਨਚਾਉਣ ਵਾਲੇ ਜੱਫੇ ਆ। ਇਹ ਚੋਲਾ ਸਾਹਿਬ ਦਾ ਅਰਸ਼ ਹੈ। ਦੂਸਰੇ ਬੰਨੇ ਕਹਿੰਦੇ ਨਵੇਂ ਪਿੰਡੀਏ ਦੀਆਂ ਗੱਲਾਂ, ਪਰ ਆਹ ਮੁੰਡਾ
ਪੰਜ ਹਜ਼ਾਰ ਇੱਕ ਜੱਫਾ ਲੱਗ ਗਿਆ, ਦੋ ਜੱਫੇ ਹੋਰ ਬਾਕੀ ਇੱਧਰ ਵੀ ਪੰਜ ਹਜ਼ਾਰ।
ਉਧਰ ਉਧਰ ਮਰਾਣੇ ਚ ਸਾਨ ਭੜਪੇ, ਮਰਾਣੇ ਚ ਸਾਨ ਭੜਪੇ, ਮਰਾਣੇ ਚ ਸਾਨ ਭੜਪੇ। ਆਹ ਜੋਤਾ ਤੇ ਗੁਰਵਿੰਦਰ, ਉਹ ਜੋਤਾ ਤੇ ਗੁਰਵਿੰਦਰ ਦੀ ਵਾਲਾ ਦੁਨੀਆ ਦੇ ਦਿਲ ਜਿੱਤਦਾ, ਛਾਤੀ ਉੱਤੇ ਬਣਾਈ ਫਿਰਦਾ ਮੁੰਡਾ ਪੱਤਾ ਪਾਣ ਦਾ। ਆਉਂਦਾ ਫਿਰ ਨਜ਼ਾਰਾ ਜਦੋਂ ਟੱਕਰੇ ਜਾਫੀ ਇਹਦਾ, ਆਹ ਇਹਦੇ ਹਾਣ ਦਾ gurwinder ghanga ਵਾਲਾ ਫਰੀਦਕੋਟੀਆ, ਇੱਕ ਪਾਸੇ ਅੰਮ੍ਰਿਤਸਰ, ਤਰਨ ਤਾਰਨ, ਮੋਗਾ, ਫਰੀਦਕੋਟ, ਉਹ ਧਰਤੀ ਮਰਾਣੇ ਦੀ ਆ। ਮੇਲਾ ਧੰਨ ਧੰਨ ਬਾਬਾ ਰਤਨ ਦੇਵ ਜੀ ਦਾ ਚੱਲਦਾ। ਉਹ ਮੱਲ ਵੱਡੇ ਆਏ ਹੋਏ ਆ, ਮੱਲ ਵੱਡੇ ਆਏ ਹੋਏ ਆ।
ਸ਼ਹੀਦਾਂ ਸਿੰਘਾਂ ਦੀ ਧਰਤੀ ਹੈ। ਨੌਜਵਾਨ ਰੇਡ ਪਾਉਣ ਲਈ ਵਧਿਆ ਹੋਇਆ ਹੈ ਕਿ ਮੋਇਆ ਜਦੋਂ ਪੰਜਾਬ ਦਾ ਮਹਾਰਾਜਾ ਮੋਈ ਵੀਰ ਤਾਂ ਵੀਰ ਪੰਜਾਬ।
ਅਰਸ਼ ਅਰਸ਼ ਦਲਸ਼ੇਰ, ਅਰਸ਼ ਦਲਸ਼ੇਰ, ਦੁਨੀਆ ਨੱਚਦੀ ਵੇਖੀਏ ਯਾਰਾ, ਆ ਦੁਨੀਆ ਨੱਚਦੀ ਵੇਖੀਏ। ਉਧਰਲੇ ਬੰਨੇ ਪ੍ਰੀਤ ਅੰਬਾ ਅੰਬਾ ਅੰਬਾ, ਦੁਨੀਆ ਦਾ ਕਹਿੰਦੇ ਜੰਗ ਜੇਤੂ ਰੇਡਰ। ਆਓ ਸਾਹਮਣੇ amba sur singh ਵਾਲਾ, ਬਲਿਹਾਰੇ ਜਾਵਾਂ ਬਾਰੇ ਜਾ ਕੇ ਸਾਹਿਬ ਜਿਨ੍ਹਾਂ ਦੀਆਂ ਮੰਨੇ। Harminder Singh ji general manager Verka milk plant ਤੇ ਡਾਕਟਰ ਭੁਪਿੰਦਰ ਸਿੰਘ ਜੀ ਤੇ ਸਰਦਾਰ ਹਰਦੀਪ ਸਿੰਘ ਨੰਬਰਦਾਰ ਸਾਹਿਬ, ਸਾਰਿਆਂ ਦਾ ਧੰਨਵਾਦ ਹੈ। ਗਾਉਂਦੇ ਵਾਦੇ ਰਹੋ। ਓਏ ਉਧਰ ਉਧਰਲੇ ਬੰਨੇ ਦੀਪ ਗੋਡੀਆਂ ਪਰਨੇ ਕਰ ਲਿਆ। ਕਿਨੇ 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 ਦੀਪ ਭੱਜ ਗਿਆ, ਇਹ ਦੀਪ ਭੱਜ ਗਿਆ, ਆਓ ਦੀਪ ਭੱਜ ਗਿਆ। ਟੱਪ ਰੇਡਰ ਖਵਾਉਂਦਾ ਪੈਂਦੀ ਫਿਰ ਰੇਡ ਹੈ। ਮੂਹਰੇ ਖੇਡ ਕਬੱਡੀ ਦਾ dto ਹੈ। ਇੱਕ ਪਾਸੇ ਪ੍ਰੀਤ ਭਾਈ ਲੱਤੂ ਵਾਲਾ, ਪੱਧਰੀ ਵਾਲਾ ਰਾਜਾ ਤੇ ਕਹਿੰਦੇ ਨੌਜਵਾਨ ਮਹਿਮਦ ਵਾਲੀਆ। ਏ ਲੈਂਡ ਜਹਾਜ਼ ਲੈਂਡ, ਜਹਾਜ਼ ਲੈਂਡ ਹੋਣ ਲੱਗਾ।
ਏ ਵਾਹ ਵੀ ਰਾਜਿਆ ਪੱਧਰੀ ਵਾਲੇ ਇਹ ਆ
ਰਾਜਾ ਵੀ ਨਵਾਬ ਬਣਦਾ, ਬਣੇ ਵੀ ਕਿਉਂ ਨਾ ਸ਼ੰਕਰ ਫਿਰ। ਹੋਰ ਪੰਜ ਸਾਹਿਬ ਪੰਜ ਹਜ਼ਾਰ ਰੁਪਇਆ ਜਾਫੀਆਂ ਨੂੰ ਦੇ ਦਿਓ। ਉਧਰ ਜਿਹਦੇ ਜੱਫਾ ਲੱਗ ਗਿਆ ਸ਼ੰਕਰ ਜਹਾਜ਼ ਨੂੰ। ਏ ਦੀਪ ਤੇ ਖੜਕ ਪਈ, ਓਏ ਭਾਈਆਂ 'ਚ ਖੜਕ ਪਈ, ਓ ਯਾਰਾਂ ਯਾਰਾਂ 'ਚ ਖੜਕ ਪਈ, ਓ ਯਾਰਾਂ ਯਾਰਾਂ 'ਚ ਖੜਕ ਪਈ। ਇੱਕ ਬੰਨੇ ਨਾਟ ਗਿਆਰਾਂ। ਏ ਆ ਕਾਂਗੇ ਵਾਲੇ ਮੁੰਡੇ ਨੇ ਲੰਡੀ ਜੀਪ ਵੀ ਜਿੱਤੀ ਐ, ਮੈਸੀ ਟਰੈਕਟਰ ਵੀ ਜਿੱਤਿਆ। ਰਾਣਿਆ ਕਰੀ ਗੱਲ ਪੈਂਦੀ।
ਆਓ ਟਰੈਕਟਰਾਂ ਦਾ ਜੀਪਾਂ ਦਾ ਜੇਤੂ ਲਓ ਦਿਲ ਸ਼ੇਰ, ਮੀਰਾ ਕੋਟ ਦੀ ਧਰਤੀ ਹੈ। ਇੱਕ ਪਾਸੇ ਰਾਜਾ ਪੱਤਰੀ ਵਾਲਾ, ਲਓ ਜੱਫਾ ਪੰਜ ਹਜ਼ਾਰ ਪੰਜ ਹਜ਼ਾਰ। ਸਰਪੰਚ ਗੁਰਦਿਆਲ ਸਿੰਘ ਜੀ ਵੱਡੇ ਮਾਣ ਤਾਣ ਕਰਨਗੇ। ਰਾਜਾ ਪੱਤਰੀ ਵਾਲਾ, ਲਓ ਜੱਫਾ ਦਿਲ ਸ਼ੇਰ ਨੂੰ ਕਿ ਨਹੀਂ, ਇਹ ਸਮਾਂ
ਏ ਦਿਲ ਸ਼ੇਰ ਆ ਵੇਖੋ, ਤਾੜੀਆਂ ਮਾਰ ਦਿਓ। ਜੱਫਾ ਕਾਹਦਾ ਲਾਇਆ, ਕਲੱਚ ਪਲੇਟਾਂ ਦਾ ਧੂਆਂ।
ਲੈ ਵੀ ਲਓ ਸਾਹਮਣੇ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਆਇਆ ਹੈ ਕਾਂਗੇ ਵਾਲਾ ਗੁਰਵਿੰਦਰ ਤਿਆਰ। ਆਓ ਸਾਹਮਣੇ ਲੱਗੂ ਜੱਫਾ ਕਿ ਨਹੀਂ? ਇੱਕ ਪਾਸੇ ਦੀਪਾ ਲੀਲਾ ਮੇਘ ਸਿੰਘ ਵਾਲਾ ਪਿੰਡ ਹੈ, ਪਰ ਹਰਮਨ ਬੁਲਟ।
ਕਹਿੰਦੇ ਤਿੰਨ ਮਾਝੇ ਵਾਲੇ, ਚੌਥਾ ਵੀ ਮਾਝੇ ਵਾਲਾ, ਪੰਜਵਾਂ ਕਹਿੰਦੇ ਨੌਜਵਾਨ ਗੱਭਰੂ ਖੇਡ ਮੈਦਾਨ ਵਿੱਚ। ਕਹਿੰਦੇ ਗੱਭਰੂ ਕਪੂਰਥਲੇ ਵਾਲਾ, ਚਾਹੇ ਮਾਝਾ ਚਾਹੇ ਮਾਲਵਾ ਹੈ, ਸਾਡੇ ਆ ਆਪਣੇ ਆ। ਅੰਬਾ ਗੁਰਦਿਆਲ ਸਿੰਘ ਜੀ ਸਰਪੰਚ ਹੀਰਾ ਐਡਵੋਕੇਟ, ਪੰਜ ਪੰਜ ਹਜ਼ਾਰ ਜੱਫਿਆਂ ਦਾ, ਉਹ ਪੰਜ ਹਜ਼ਾਰ ਪ੍ਰੀਤ ਦੇ ਜੱਫੇ ਦਾ, ਉਹ ਭੂਰੀ ਬੂਲੇ ਨੰਗਲ ਵਾਲਾ, ਉਧਰ ਪ੍ਰੀਤ ਏ ਘੜੀ ਦੀਆਂ ਸੂਈਆਂ ਟਿੱਕ ਟਿੱਕ, ਭੂਰੀ ਪ੍ਰੀਤ ਭੂਰੀ ਪ੍ਰੀਤ ਜਵਾਨੀ ਪੂਰੀ। ਤਾੜੀਆਂ ਤਾੜੀਆਂ ਮਾਰ।